ਹਾਂਜੀ, ਅਹ ਤੇ ਸਾਡੀ ਅੱਜ ਸਟਾਲ ਤੇ ਪਹੁੰਚੇ ਨੇ ਸਰਦਾਰ ਬਲਵਿੰਦਰ ਸਿੰਘ ਜੀ ਮੋਗਾ ਸਾਈਡ ਤੋਂ, ਤੇ ਉਹਨਾਂ ਨਾਲ ਉਹਨਾਂ ਦੇ ਸਾਥੀ ਨੇ, ਤੇ ਇਹਨਾਂ ਨੇ ਕਾਫੀ ਟਾਈਮ ਤੋਂ ਆਪਣੀਆਂ Dr.BSK ਦੀਆਂ ਦਵਾਈਆਂ ਨੇ ਜਿਹੜੀਆਂ ਵਰਤੀਆਂ ਨੇ। ਆਪਾਂ ਜਾਣਕਾਰੀ ਲਵਾਂਗੇ ਕਿਹੜੀਆਂ-ਕਿਹੜੀਆਂ ਦਵਾਈਆਂ ਇਹਨਾਂ ਨੇ ਵਰਤੀਆਂ ਨੇ ਤੇ ਕਿੱਦਾਂ ਦੇ ਇਹਨਾਂ ਨੂੰ ਰਿਜ਼ਲਟ ਮਿਲੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਸੀਂ ਦੱਸੋਗੇ ਜੀ, ਤੁਹਾਨੂੰ Dr.BSK ਤੋਂ ਕਦੋਂ ਤੋਂ ਜੁੜੇ ਹੋਏ ਹੋ, ਕਿਹੜੀਆਂ-ਕਿਹੜੀਆਂ ਦਵਾਈਆਂ ਤੁਸੀਂ ਨੇ ਵਰਤੀਆਂ ਨੇ ਤੇ ਕਿੱਦਾਂ ਦੇ ਤੁਹਾਨੂੰ ਰਿਜ਼ਲਟ ਨੇ ਜਿਹੜੇ ਮਿਲੇ ਨੇ ਇਸ ਚੀਜ਼ ਦੇ?
ਹਾਂਜੀ, ਅਸੀਂ ਇੱਕ ਸਾਲ ਤੋਂ ਜੁੜੇ ਇਹਨਾਂ ਦੇ ਨਾਲ।
ਠੀਕ ਹੈ ਜੀ।
ਠੀਕ ਹੈ ਨਾ, ਸਾਨੂੰ ਪਤਾ ਲੱਗਾ ਸੀਗਾ, ਸਾਡੀ ਗਾਂ ਦੇ ਨਾਂ ਥਣ ਤੇ ਨੁਕਸ ਪੈ ਗਿਆ ਸੀਗਾ।
ਹਾਂਜੀ।
ਅਸੀਂ ਇਹਨਾਂ ਦਾ ਥਣ ਆਪਣੇ ਵਰਤੀ ਇੱਕ ਅੱਠ ਤੇ ਛੱਬੀ ਤੇ ਅਠਾਈ।
ਠੀਕ ਹੈ ਜੀ।
ਬਹੁਤ ਵਧੀਆ ਰਿਜ਼ਲਟ ਰਿਹਾ, ਕਿਉਂਕਿ ਗਾਂ ਸੂਣ ਦੇ ਵਿੱਚ ਤਕਰੀਬਨ ਡੇਢ ਮਹੀਨਾ ਰਹਿੰਦਾ ਸੀ।
ਠੀਕ ਹੈ ਜੀ। ਹਾਂਜੀ।
ਜੇ ਅਸੀਂ ਅੰਗਰੇਜ਼ੀ ਦਵਾਈਆਂ ਦਿੰਦੇ ਤਾਂ ਉਹਦੇ ਨਾਲ ਉਹਨੇ ਫਲ ਸਿੱਟ ਜਾਣਾ ਸੀਗਾ।
ਠੀਕ ਹੈ ਜੀ।
ਪਰ ਅਸੀਂ ਇਹੀ ਵਰਤਦੇ ਰਹੇ ਕਰਕੇ ਤੇ ਇਹਦੇ ਨਾਲ ਬਹੁਤ ਵਧੀਆ ਰਿਜ਼ਲਟ ਰਿਹਾ। ਗਾਂ ਵੀ ਬਿਲਕੁਲ ਵਧੀਆ ਸੂਪੀ, ਥਣ ਵੀ ਬਹੁਤ ਵਧੀਆ ਚੱਲ ਪਿਆ, ਜਿਹਦੇ ਚ ਕੋਈ ਦੋ ਚਾਰ ਟੌਂਕੇ ਹੀ ਆਉਂਦੇ ਸੀ ਦੁੱਧ ਦੇ, ਅੱਜ ਉਹ ਬਿਲਕੁਲ ਵਧੀਆ ਚੱਲ ਰਿਹਾ ਥਣ।
ਠੀਕ ਹੈ ਜੀ। ਓਕੇ ਜੀ, ਓਕੇ। ਮਤਲਬ ਤੁਸੀਂ ਕਹਿ ਰਹੇ ਹੋ ਥਣ ਪਹਿਲਾਂ ਰੁਕਿਆ ਹੋਇਆ ਸੀਗਾ ਜੀ?
ਬਹੁਤ ਵਧੀਆ। ਹਾਂ ਹਾਂ।
ਕਿੰਨੇ ਸੂਏ ਤੋਂ ਰੁਕਿਆ ਹੋਇਆ ਸੀਗਾ ਜਿਹੜਾ ਥਣ ਸੀ?
ਇਹ ਜਦੋਂ ਸੂਣ ਤੋਂ ਤਕਰੀਬਨ ਡੇਢ ਮਹੀਨਾ ਪਹਿਲਾਂ ਰੁਕਿਆ ਸੀਗਾ।
ਠੀਕ ਹੈ ਜੀ।
ਹਾਂ, ਉਦੋਂ ਸੋਜ ਆ ਗਈ ਥੋੜੀ ਜੀ।
ਓਕੇ ਜੀ।
ਉਦੋਂ ਆ ਗਈ।
ਮਤਲਬ ਜਦੋਂ ਉਹਨੂੰ ਪਸ਼ੂ ਸੂਇਆਗਾ ਤੇ ਉਹਦਾ ਥਣ ਜਿਹੜਾ ਪ੍ਰੋਪਰ ਚਾਲੂ ਹੋ ਗਿਆ ਜੀ?
ਹਾਂ, ਉਦੋਂ ਬੰਦ ਸੀ ਤੇ ਮਗਰੋਂ ਬਾਅਦ 'ਚ ਬਿਲਕੁਲ ਚਾਲੂ ਹੋ ਗਿਆ।
ਠੀਕ ਹੈ ਜੀ।
ਬਿਲਕੁਲ ਚਾਲੂ ਹੋ ਗਿਆ।
ਓਕੇ ਜੀ, ਓਕੇ, ਬਹੁਤ ਬਹੁਤ ਧੰਨਵਾਦ ਜੀ। ਹੋਰ ਕਿਹੜੀਆਂ ਕਿਹੜੀਆਂ ਦਵਾਈਆਂ ਨੇ ਤੁਸੀਂ ਜਿਹੜੀਆਂ ਵਰਤੀਆਂ ਨੇ Dr.BSK
ਮੈਂ ਤਾਂ ਉਹ ਤਕਰੀਬਨ ਸਾਰੀਆਂ ਇਹਨਾਂ ਦੀਆਂ ਵਰਤਦੇ ਆ, ਬੁਖਾਰ ਵਾਸਤੇ ਵੀ ਵਰਤਦੇ ਇਹਨਾਂ ਦੀਆਂ।
ਓਕੇ ਜੀ, ਓਕੇ।
ਹਾਂ, ਹੋਰ ਵਰਤਦੇ ਬੱਚਿਆਂ ਵਾਸਤੇ ਵੀ, ਜਿਹੜੇ ਕ- ਛੋਟੇ ਬੱਚੇ ਆ ਉਹਨਾਂ ਵਾਸਤੇ ਵੀ ਵਰਤਦੇ ਆ ਅਸੀਂ।
ਕਿਹੜੀ ਉਨੱਤੀ ਨੰਬਰ ਜਿਹੜੀ ਦਵਾਈ ਆਪਣੀ ਆਉਂਦੀ ਹੈ ਜੀ ਕਾਫ ਗਰੋਥ ਦੇ ਲਈ ਜੀ?
ਬਹੁਤ ਵਧੀਆ ਉਹਦਾ ਰਿਜ਼ਲਟ ਆ, ਬਹੁਤ ਹੀ ਵਧੀਆ ਰਿਜ਼ਲਟ ਆ ਉਹਦਾ।
ਠੀਕ ਹੈ ਜੀ, ਠੀਕ ਹੈ।
ਨੰਬਰ ਦਾ ਬਹੁਤ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਰਦਾਰ ਬਲਵਿੰਦਰ ਸਿੰਘ ਜੀ।
ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਜੋ ਵੀ ਹੈਗਾ ਇੰਨੇ ਇਸ ਬੀਐਸਕੇ ਨਾਲ ਜੁੜੋ ਜੀ।
ਠੀਕ ਹੈ।
ਡਾਕਟਰ ਸਾਹਿਬ ਨਾਲ।
ਓਕੇ ਜੀ, ਓਕੇ, ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਬਲਵਿੰਦਰ ਸਰਦਾਰ ਬਲਵਿੰਦਰ ਸਿੰਘ ਜੀ ਦੇ ਵਿਚਾਰ ਆਪਾਂ ਸੁਣੇ ਨੇ, ਉਹਨਾਂ ਨੂੰ ਬਹੁਤ ਸੋਹਣੇ ਰਿਜ਼ਲਟ ਨੇ ਜਿਹੜੇ ਮਿਲੇ ਨੇ। ਹੋਰ ਵੀ ਡੈਰੀ ਫਾਰਮਰ ਜਿਹੜੇ ਆਪਣੇ ਛੋਟੇ ਬੱਚਿਆਂ ਦੇ, ਮਤਲਬ ਜਿਵੇਂ ਕੱਟਰੂ ਬੱਛਰੂ ਹੋ ਗਏ, ਉਹਨਾਂ ਦੀ ਗਰੋਥ ਵਾਸਤੇ ਦਵਾਈ ਲੈਣਾ ਚਾਹੁੰਦੇ ਨੇ ਤਾਂ ਉਨੱਤੀ ਨੰਬਰ ਆਪਣੀ ਦਵਾਈ ਹੈ ਜਿਹੜੀ, ਉਹ ਤੁਸੀਂ ਵਰਤ ਸਕਦੇ ਹੋ। ਬਹੁਤ ਸੋਹਣੇ ਰਿਜ਼ਲਟ ਨੇ ਜਿਹੜੇ ਜਿਵੇਂ ਸਰਦਾਰ ਬਲਵਿੰਦਰ ਸਿੰਘ ਜੀ ਨੂੰ ਮਿਲੇ ਨੇ, ਤੁਹਾਨੂੰ ਵੀ ਮਿਲ ਜਾਣਗੇ ਜੀ। ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।